ਹੈਲੋ ਦੋਸਤੋ ਬੈਸਟ ਫਿਊਚਰ ਐਜੂਕੇਸ਼ਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ ਜੇਕਰ ਤੁਸੀਂ ਪੰਜਾਬ ਲੈਵਲ ਦੇ ਕਿਸੇ ਵੀ ਐਗਜ਼ਾਮ ਦੀ ਪ੍ਰੀਪਰੇਸ਼ਨ ਕਰ ਰਹੇ ਹੋ ਤਾਂ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਣਾ ਐਂਡ ਵੀਡੀਓ ਨੂੰ ਆਪਣੇ ਹੋਰ ਨਾਲ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦੇਣਾ ਐਂਡ ਚੈਨਲ ਤੇ ਫਸਟ ਵਾਰ ਵੀ ਸਬਸਕ੍ਰਾਈਬ ਕੀਤਾ ਹੋਏ ਚਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗੇ ਬੈਲ ਆਈਕਨ ਦੀ ਕੰਟੀਨਿਊ ਪ੍ਰੈਸ ਜਰੂਰ ਕਰ ਦੇਣਾ ਤਾਂਕਿ ਸਾਡੇ ਵੱਲੋਂ ਜਦ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਵੇ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਕੇ। ਟੋਡਰਮਲ ਦਾ ਸਬੰਧ ਕਿਸ ਨਾਲ ਸੀ? ਆ ਰਾਈਟ ਆਨਸਰ ਹੈ ਵਿੱਤ ਠੀਕ ਹੈ ਜੀ ਟੋਡਰ ਮੱਲ ਜੋ ਅਕਬਰ ਦੇ ਨੌ ਰਤਨਾ ਵਿੱਚੋਂ ਇੱਕ ਸੀਗਾ ਇਸ ਨੂੰ ਜੋ ਵਿੱਤ ਵਿਭਾਗ ਸੌਪਿਆ ਗਿਆ ਸੀ ਬੁੱਧ ਦਾ ਸਬੰਧ ਕਿਸ ਗਨਰਾਜ ਨਾਲ ਸੀ ਤਾਂ ਰਾਈਟ ਆਨਸਰ ਹੈ ਸਾਖਿਆ ਠੀਕ ਹੈ ਮਹਾਤਮਾ ਬੁੱਧ ਦਾ ਸੰਬੰਧ ਸਾਕਿਆ ਗਨਰਾਜ ਨਾਲ ਸੀ ਟੀਪੂ ਸੁਲਤਾਨ ਕਿੱਥੋਂ ਦਾ ਸ਼ਾਸਕ ਸੀ ਤਾਂ ਆ ਰਾਈਟ ਆਨਸਰ ਹੈ ਮੈਸੂਰ ਠੀਕ ਹੈ ਟੀਪੂ ਸੁਲਤਾਨ ਮੈਸੂਰ ਦਾ ਸ਼ਾਸਕ ਸੀ ਐਂਡ ਇਸ ਨੂੰ ਜੋ ਟਾਈਗਰ ਆਫ ਮੈਸੂਰ ਵੀ ਕਿਹਾ ਜਾਂਦਾ ਹੈ ਪੁਲਕੇਸਨ ਦੂਜਾ ਸਭ ਤੋਂ ਮਸ਼ਹੂਰ ਸ਼ਾਸਕ ਸੀ ਤਾਂ ਆ ਰਾਈਟ ਆਨਸਰ ਹੈ ਚਾਲਕਯਾ ਠੀਕ ਹੈ ਪੁਲਕੇਸਨ ਦੂਜਾ ਜੋ ਚਾਲਕਯਾ ਵੰਸ਼ ਨਾਲ ਸੰਬੰਧਿਤ ਸੀ ਕਲਿੰਗ ਦਾ ਜੁੱਧ ਕਦੋਂ ਹੋਇਆ ਸੀ ਸਾਰਾਈਟ ਆਨਸਰ ਹੈ 261 ਈਸਵੀ ਪੂਰਵ ਠੀਕ ਹੈ ਜੀ ਕਲਿੰਗ ਦਾ ਜੁੱਧ ਜੋ ਕਿ ਮੌਰੀਆ ਸਮਰਾਟ ਅਸ਼ੋਕ ਦੁਆਰਾ 261 ਈਸਵੀ ਪੂਰਵ ਵਿੱਚ ਲੜਿਆ ਗਿਆ ਸੀ ਕਿਹੜੀ ਸੰਵਿਧਾਨਕ ਸੋਧ ਨੇ ਹਾਈ ਕੋਰਟ ਦੇ ਜੱਜਾਂ ਦੀ ਸੇਵਾ ਮੁਕਤੀ ਦੀ ਉਮਰ 60 ਤੋਂ ਵਧਾ ਕੇ 62 ਸਾਲ ਕੀਤੀ ਤਾਂ ਰਾਈਟ ਆਨਸਰ ਹੈ 15ਵਾਂ ਠੀਕ ਹੈ ਜੀ ਜੋ 15 ਸੰਵਿਧਾਨਿਕ ਸੋਧ ਹੋਇਆ ਸੀਗਾ ਇਸ ਰਾਹੀਂ ਜੋ ਹਾਈ ਕੋਰਟ ਦੇ ਜੱਜਾਂ ਦੀ ਸੇਵਾ ਮੁਕਤੀ ਦੀ ਉਮਰ 60 ਤੋਂ ਵਧਾ ਕੇ 62 ਸਾਲ ਕੀਤੀ ਗਈ ਭਾਰਤੀ ਸੰਵਿਧਾਨ ਵਿੱਚ ਕਿੰਨੇ ਬੁਨਿਆਦੀ ਕਰਤਵ ਸ਼ਾਮਲ ਹਨ ਤਾਂ ਰਾਈਟ ਆਨਸਰ ਹੈ 11 ਠੀਕ ਹੈ ਭਾਰਤੀ ਸੰਵਿਧਾਨ ਅੰਦਰ ਜੋ 11 ਮੌਲਿਕ ਕਰਤਵ ਸਮਲ ਹਨ ਮੁੱਢਲੇ ਜੋ ਮੌਲਿਕ ਕਰਤਵ ਜੋ 10 ਸਨ ਐਂਡ ਜੋ 11ਵਾਂ ਜੋ ਮੌਲਿਕ ਕਰਤਵ ਸਸ਼ਮੀ ਸੰਵਿਧਾਨਿਕ ਸੋਧ ਰਾਹੀਂ 2002 ਅੰਦਰ ਜੋੜਿਆ ਗਿਆ ਸੀ ਰਾਜ ਦਾ ਸੰਵਿਧਾਨਿਕ ਮੁਖੀ ਕੌਣ ਹੈ ਤਾਂ ਰਾਈਟ ਆਨਸਰ ਹੈ ਰਾਜਪਾਲ ਠੀਕ ਹੈ ਜੀ ਰਾਜ ਦਾ ਜੋ ਸੰਵਿਧਾਨਿਕ ਮੁਖੀ ਰਾਜਪਾਲ ਹੁੰਦਾ ਹੈ। ਰਾਸ਼ਟਰੀ ਕਲੈਂਡਰ ਕਦੋਂ ਅਪਣਾਇਆ ਗਿਆ ਸੀ? ਤਾਂ ਰਾਈਟ ਆਨਸਰ ਹੈ 22 ਮਾਰਚ 1957 ਠੀਕ ਹੈ ਜੀ 22 ਮਾਰਚ 1957 ਇਸ ਨੂੰ ਜੋ ਰਾਸ਼ਟਰੀ ਕਲੈਂਡਰ ਅਪਣਾਇਆ ਗਿਆ ਸੀ। ਰਾਸ਼ਟਰੀ ਝੰਡਾ ਕਦੋਂ ਅਪਣਾਇਆ ਗਿਆ ਸੀ ਤਾਂ ਰਾਈਟ ਆਨਸਰ ਹੈ 22 ਜੁਲਾਈ 1947 ਠੀਕ ਹੈ 22 ਜੁਲਾਈ 1947 ਨੂੰ ਜੋ ਰਾਸ਼ਟਰੀ ਝੰਡਾ ਅਪਣਾਇਆ ਗਿਆ ਦਿੱਤੇ ਗੇਵ ਟਾਮਨਾ ਵਿੱਚੋਂ ਕਿਹੜਾ ਖੋਨ ਦੇ ਜੰਮਣ ਲਈ ਜ਼ਿੰਮੇਵਾਰ ਹੈ ਤਾਂ ரைਟ ਆਨਸਰ ਹੈ ਵਿਟਾਮਿਨ ਕੇ ਠੀਕ ਹੈ ਵਿਟਾਮਿਨ ਕੇ ਜੋ ਖੂਨ ਦੇ ਜੰਮਣ ਲਈ ਜ਼ਿੰਮੇਵਾਰ ਹੈ ਕਰਕ ਰੇਖਾ ਭਾਰਤ ਦੇ ਕਿੰਨੇ ਰਾਜਾ ਵਿੱਚੋਂ ਔਕੇ ਗੁਜ਼ਰਦੀ ਹੈ ਤਾਂ ரைਟ ਆਨਸਰ ਹੈ 8 ਠੀਕ ਹੈ कर्क रेखा भारत के अठ राजों होकर गुजरती है ये अठ राज ने गुजरात राजस्थान मध्य प्रदेश छत्तीसगढ़ झारखंड पच्छमी बंगाल त्रिपुरा राज्यसभा का सभापति कौन है ਤਾਂ ਰਾਈਟ ਆਨਸਰ ਹੈ ਉਪਰ ਅਸਪਤੀ ਠੀਕ ਹੈ ਇਹ ਰਾਸ਼ਵਪਤੀ ਦਾ ਜੋ ਸਭਾਪਤੀ ਉਪਰ ਅਸਪਤੀ ਹੁੰਦਾ ਹੈ ਕਿਹਸੇ ਸਾਲ ਭਾਰਤ ਪਹਿਲੀ ਵਾਰ ਵਿਸ਼ਵ ਕ੍ਰਿਕਟ ਕੱਪ ਦਾ ਚੈਂਪੀਅਨ ਬਣਿਆ ਤਾਂ ਰਾਈਟ ਆਨਸਰ ਹੈ 1983 ਠੀਕ ਹੈ 1983 ਵਿੱਚ वेस्ट ਇੰਡੀਜ਼ ਨੂੰ ਹਰਾ ਕੇ ਭਾਰਤ ਪਹਿਲੀ ਵਾਰ ਵਿਸ਼ਵ ਕ੍ਰਿਕਟ ਕੱਪ ਦਾ ਚੈਂਪੀਅਨ ਬਣਿਆ ਸੀ। ਬਿੰਮਰ ਸ਼ਬਦ ਕਿਸ ਖੇਡ ਵਿੱਚ ਵਰਤਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਕ੍ਰਿਕਟ। ਠੀਕ ਹੈ ਜੀ ਬਿੰਮਰ ਸ਼ਬਦ ਜੋ ਕ੍ਰਿਕਟ ਖੇਡ ਵਿੱਚ ਵਰਤਿਆ ਜਾਂਦਾ ਹੈ। दादा साहेब फालके पुरस्कार किस न संबंधित है फिल्म है फिल्म ठीक है दादा साहेब फालके पुरस्कार का संबंध फिल्म जगत न है आई पुस्तक किसने लिखी ਤਾਂ ਰਾਈਟ ਆਨਸਰ ਹੈ ਪਾਣੀ ਠੀਕ ਹੈ ਪਾਣੀ ਦੁਆਰਾ ਜੋ ਅਸਤਤ ਹੈ ਇਹ ਗ੍ਰੰਥਲੀ ਕਿਹਾ ਗਿਆ ਸੀ ਇੱਕ ਸੰਸਕ੍ਰਿਤ ਗ੍ਰੰਥ ਸੀ ਜੋ ਕਿ ਵਿਆਕਰਨ ਨਾਲ ਸੰਬੰਧਿਤ ਸੀ ਪਹਿਲਾ ਭਾਰਤੀ ਉਪਗ੍ਰਹਿ ਆਰੀਆਪਟ ਕਿਸ ਸਾਲ ਲਾਂਚ ਕੀਤਾ ਗਿਆ ਸੀ ਤਾਂ ਰਾਈਟ ਆਨਸਰ ਹੈ 1975 ਠੀਕ ਹੈ ਜੀ 19 April 1975 ਨੂੰ ਆਰੀਆਪਟ ਲਾਂਚ ਕੀਤਾ ਗਿਆ ਸੀ ਤਾਂ ਦੋਸਤੋ ਇਹ ਜੋ ਪ੍ਰੀਵੀਅਸ ਪੀਟਸਬੀ ਦੁਆਰਾ ਕਲਰਕ ਦਾ ਐਗਜ਼ਾਮ ਕੰਡੈਕਟ ਕੀਤਾ ਗਿਆ ਸੀ ਉਸ ਅੰਦਰ ਆਇਆ ਸੀ ਸਭ ਤੋਂ ਪਹਿਲਾਂ ਭਾਰਤ ਵਿੱਚ ਪੰਚਾਇਤੀ ਰਾਜ ਕਿਸ ਸਾਲ ਲਾਗੂ ਕੀਤਾ ਗਿਆ ਸੀ ਤਾਂ ਆ ਰਾਈਟ ਆਨਸਰ ਹੈ 1959 ਠੀਕ ਹੈ ਜੀ 2 ਅਕਤੂਬਰ 1959 ਈਸਵੀ ਨੂੰ ਭਾਰਤ ਦੇ ਰਾਜਸਥਾਨ ਅੰਦਰ ਪਹਿਲੀ ਵਾਰ ਪੰਚਾਇਤੀ ਰਾਜ ਸਿਸਟਮ ਲਾਗੂ ਕੀਤਾ ਗਿਆ ਭਾਰਤ ਕਿਸ ਸਾਲ ਵਿੱਚ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਿਆ ਤਾਂ ਰਾਈਟ ਆਨਸਰ ਹੈ 1945 ਠੀਕ ਹੈ 1945 ਵਿੱਚ ਹੀ ਜੋ ਸੰਯੁਕਤ ਰਾਸ਼ਟਰ ਦੀ ਜੋ ਸਥਾਪਨਾ ਹੋਈ ਸੀ ਇਸ ਤਰ੍ਹਾਂ ਦੋਸਤੋ ਅੱਜ ਦੇ ਆਪਣੇ ਟੌਪ 20 MCQs ਸਮਾਪਤ ਹੋਏ ਨੇ ਵੀਡੀਓ ਵਧੀਆ ਲੱਗੀ ਆ ਹੈਲਪਫੁਲ ਲੱਗੀ ਆ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਧੰਨਵਾਦ